ਹਾਂਜੀ, ਸਵਾਗਤ ਹੈ ਜੀ ਤੁਹਾਡਾ ਏਕੇ punjaban ਚੈਨਲ ਤੇ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਇੱਕ ਐਸੀ ਚੀਜ਼ ਬਣਾਉਣ ਲੱਗੀ ਆ ਕਿ ਤੁਹਾਡੇ ਬੱਚੇ ਵੀ, ਜੇ ਤੁਸੀਂ ਆਪਣੇ ਬੱਚਿਆਂ ਨੂੰ ਬਣਾ ਕੇ ਦਿਓਗੇ ਨਾ, ਉਹ ਲੇਜ਼ ਖਾਣਾ ਜਿਹੜੇ ਆ ਭੁੱਲ ਜਾਣਗੇ। ਕਿਉਂਕਿ ਮੈਂ ਆਪਣੇ ਜਦੋਂ ਮੇਰੇ ਬੱਚੇ ਛੋਟੇ ਸੀ ਨੇ, ਮੈਂ ਉਹਨਾਂ ਨੂੰ ਇਹ ਬਣਾ ਕੇ ਖਿਲਾਉਂਦੀ ਹੁੰਦੀ ਸੀ, ਉਹਨਾਂ ਨੂੰ ਬਹੁਤ ਪਸੰਦ ਆਉਂਦੇ ਸੀ। ਹੁਣ ਮੇਰੇ ਇਹਨਾਂ ਦੋਹਤੇ ਆਏ ਹੋਏ ਆ, ਮੈਂ ਉਹਨਾਂ ਨੂੰ ਇਹ ਚੀਜ਼ ਜਿਹੜੀ ਹੈ ਬਣਾ ਕੇ ਖਿਲਾਉਂਗੀ ਤੇ ਫਿਰ ਦੇਖਦੇ ਹਾਂ ਵੀ ਉਹਨਾਂ ਨੂੰ ਇਹ ਚੀਜ਼ ਪਸੰਦ ਆਉਂਦੀ ਹੈ ਜਾਂ ਨਹੀਂ ਆਉਂਦੀ। ਪਰ ਤੁਸੀਂ ਇਹਨਾਂ ਜ਼ਰੂਰ ਟਰਾਈ ਕਰਿਓ। ਤੇ ਆਓ ਮੈਂ ਤੁਹਾਨੂੰ ਦਿਖਾਉਂਦੀ ਹਾਂ ਵੀ ਇਹ ਮੈਂ ਕਿਸ ਤਰ੍ਹਾਂ ਬਣਾਉਂਦੀ ਹਾਂ। ਪਰ ਮੇਰੇ ਬੱਚੇ ਨਾ ਇਸ ਤਰ੍ਹਾਂ ਚੀਜ਼ ਖਾ ਕੇ ਬਹੁਤ ਖੁਸ਼ ਹੁੰਦੇ ਸੀ। ਤੇ ਤੁਹਾਨੂੰ ਮੈਂ ਦਿਖਾਉਂਦੀ ਹਾਂ ਕਿ ਮੈਂ ਕੀ ਬਣਾਉਣ ਲੱਗੀ ਹਾਂ। ਮੈਂ ਕਹਿੰਦੀ ਤੁਹਾਡੇ ਬੱਚੇ ਜਿਹੜੇ ਆ ਨਾ ਬਾਜ਼ਾਰ ਦੀਆਂ ਚੀਜ਼ਾਂ ਖਾਣੇ ਭੁੱਲ ਜਾਣਗੇ। ਤੁਸੀਂ ਇੱਕ ਵਾਰ ਜ਼ਰੂਰ ਦੇਖੋ, video ਨੂੰ ਪੂਰਾ ਦੇਖਿਆ ਕਰੋ ਤੇ video ਨੂੰ ਚੱਲਦੀ ਚੱਲਦੀ ਨੂੰ ਲਾਈਕ ਤੇ ਸ਼ੇਅਰ ਵੀ ਕਰ ਦਿਆ ਕਰੋ। ਜੇ ਤੁਸੀਂ ਨਵੇਂ ਆ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ ਜੀ। ਤੇ ਆਓ ਆਪਾਂ ਅੱਗੇ ਸਾਰੀ ਜਿਹੜੀ ਆ ਸ਼ੁਰੂ ਕਰਦੇ ਆਂ ਵੀ ਆਪਾਂ ਕਿਸ ਤਰ੍ਹਾਂ ਉਹਨਾਂ ਨੂੰ ਬਣਾਉਣਾ ਆ। ਤੇ ਆਓ ਦੇਖੋ ਫਿਰ। ਲਓ ਜੀ, ਹੁਣ ਮੈਂ ਪਾਉਂਗੀ ਬੇਸਣ। ਇਹ ਦੇਖੋ, ਬੇਸਣ ਪਾ ਲਿਆ। ਇਹ ਬੇਸਣ ਜਿਹੜਾ ਹੈ ਨਾ ਆਪਣਾ ਬਿਲਕੁਲ ਸਾਫ਼ ਹੁੰਦਾ ਹੈ, ਇਹਦੇ ਵਿੱਚ ਇਹ ਨਹੀਂ ਹੁੰਦਾ ਵੀ ਕੁਝ ਹੋਊਗਾ, ਇਦਾਂ ਦਾ ਨਹੀਂ ਹੈਗਾ। ਆਪਾਂ ਹਰ ਮਹੀਨੇ ਬੇਸਣ ਵੀ ਜਿਹੜਾ ਆ ਤਾਜ਼ਾ ਹੀ ਲਿਆਉਂਦੇ ਆ ਤੇ ਬਿਲਕੁਲ ਸਾਫ਼ ਸੁਥਰਾ ਹੁੰਦਾ ਆ, ਤੇ ਛਾਣ ਕੇ ਆਪਾਂ ਲਿਫਾਫੇ ਦੇ ਵਿੱਚ ਫਿਰ ਪਾ ਲਈਦਾ ਆ, ਠੀਕ ਹੈ ਜੀ। ਤੇ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ, ਇਹ ਪਾ ਲਿਆ ਮੈਂ ਬੇਸਣ। ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਵਾਂਗੇ ਲੂਣ, ਥੋੜੀ ਜਿਹੀ ਪਾ ਦੇਵਾਂਗੇ ਜੀ ਲਾਲ ਮਿਰਚ, ਥੋੜੀ ਜਿਹੀ ਪਾਵਾਂਗੇ ਆਪਾਂ ਹਲਦੀ, ਤੇ ਇਹਦੇ 'ਚ ਜੀਰਾ ਵੀ ਪਾਉਣਾ ਆ। ਇੰਨਾ ਕੁ ਆਪਾਂ ਥੋੜਾ ਜਿਹਾ ਜੀਰਾ ਵੀ ਪਾ ਦੇਵਾਂਗੇ ਇਹਦੇ ਵਿੱਚ। ਆਪਾਂ ਹੁਣ ਇਹਨੂੰ ਨਮਕਦਾਨੀ ਨੂੰ ਕਰਕੇ ਬੰਦ ਉਧਰ ਰੱਖ ਦਿੰਨੇ ਆ। ਲਓ ਜੀ, ਹੁਣ ਇਹਨੂੰ ਥੋੜਾ ਥੋੜਾ ਪਾਣੀ ਪਾ ਕੇ ਨਾ ਆਪਾਂ, ਜਿੱਦਾਂ ਪਹਿਲਾਂ ਤੇ ਮੈਂ ਇਹ ਸਾਰਾ ਕੁਝ ਜਿਹੜਾ ਮਿਕਸ ਕਰ ਲਿਆ ਵਿੱਚ, ਦੇਖ ਲਓ। ਹੁਣ ਇਹਦੇ ਵਿੱਚ ਮੈਂ ਥੋੜਾ ਥੋੜਾ ਪਾਣੀ ਪਾ ਕੇ ਨਾ ਇਹਨੂੰ ਇਸ ਤਰ੍ਹਾਂ ਇਹਦਾ ਘੋਲ ਜਿਹੜਾ ਹੈ ਬਣਾ ਲਵਾਂਗੀ।
ਹਜੇ ਨਾ ਜਿਸ ਤਰ੍ਹਾਂ ਮੇਰੇ ਕੋਲ ਉਹ ਸਟੈਂਡ ਜਿਹਾ ਨਹੀਂ ਹੈਗਾ ਜਿਹਦੇ ਵਿੱਚ ਉਹ ਫੋਨ ਲਾਉਂਦੇ ਹੈਗੇ, ਮੈਨੂੰ ਪਤਾ ਨਹੀਂ ਕੀ ਕਹਿੰਦੇ ਉਹਨੂੰ, ਤੇ ਉਹ ਹੈ ਨਹੀਂ ਗਾ ਮੇਰੇ ਕੋਲ। ਇਸ ਤਰ੍ਹਾਂ ਮੈਂ ਨਾ ਫੋਨ ਰੱਖ ਕੇ ਫਿਰ video ਜਿਹੜੀ ਬਣਾ ਲੈਂਦੀ ਆ। ਕੋਈ ਗੱਲ ਨਹੀਂ, ਹੌਲੀ ਹੌਲੀ ਜ਼ਰੂਰ ਮੈਂ ਵੀ ਮਤਲਬ ਉਹ ਵੀ ਲੈ ਲਊਂਗੀ। ਫਿਰ ਨਾ ਇੱਦਾਂ ਜਦੋਂ ਸਾਈਡ 'ਤੇ ਲੱਗਿਆ ਹੋਵੇ ਕੈਮਰਾ ਤੇ ਉਹਦੇ ਨਾਲ ਫਿਰ ਸਾਰਾ ਕੁਝ ਸਾਫ਼ ਸਾਫ਼ ਦਿਸਦਾ ਰਹਿੰਦਾ ਹੈ ਨਾ। ਇਸ ਤਰ੍ਹਾਂ ਹੁਣ ਪੂਰਾ ਦਿਸਦਾ ਨਹੀਂ ਹੈਗਾ, ਤੇ ਪਰ ਮੈਂ ਫਿਰ ਵੀ ਤੁਹਾਨੂੰ ਸਾਰੀਆਂ ਚੀਜ਼ਾਂ ਜਿਹੜੀਆਂ ਦਿਖਾਈ ਜਾਊਂਗੀ ਵੀ ਇਸ ਤਰ੍ਹਾਂ, ਹੈ ਨਾ। ਦੇਖੋ, ਇਸ ਤਰ੍ਹਾਂ ਹਾਲੇ ਮੈਂ ਇਹਨੂੰ ਹੋਰ ਪਤਲਾ ਕਰਨਾ, ਇੰਨਾ ਸੰਘਣਾ ਆਪਾਂ ਨਹੀਂ ਰੱਖਣਾ ਹੈਗਾ। ਓਨਾ ਚਿਰ ਪਹਿਲਾਂ ਮੈਂ ਕੜਾਹੀ ਰੱਖ ਲੈਂਦੀ ਆ, ਨਾਲੇ ਤੇਲ ਗਰਮ ਹੋ ਜਾਊਗਾ। ਲਓ ਜੀ, ਆਪਾਂ ਕੜਾਹੀ ਰੱਖ ਦਿੰਦੇ ਹਾਂ, ਕੜਾਹੀ ਜਰਾ ਕੁ ਸੁੱਕ ਜਾਵੇ। ਲਓ ਜੀ, ਇੱਦਾਂ ਦਾ ਆਪਾਂ ਇਹਨੂੰ ਬਣਾ ਲੈਣਾ ਹੈਗਾ ਆ, ਇਸ ਤਰ੍ਹਾਂ ਦਾ ਬਿਲਕੁਲ ਪਤਲਾ ਘੋਲ ਜਿਹਾ, ਇਸ ਤਰ੍ਹਾਂ। ਲਓ ਜੀ, ਆਪਾਂ ਕੜਾਹੀ 'ਚ ਪਾ ਦਿੰਨੇ ਆ ਤੇਲ। ਵਿੱਚ ਹੀ ਨਾ ਰਿਫਾਈਂਡ ਆ ਤੇ ਵਿੱਚ ਹੀ ਤੇਲ ਆ, ਜਿੱਦਾਂ ਮਿਕਸ ਹੋਇਆ ਆ ਇਹ। ਤੇਲ ਹਜੇ ਗਰਮ ਹੋ ਜਾਊਗਾ। ਤੁਸੀਂ ਇਹ ਨਾ ਕਿਹੋ ਵੀ ਮੈਂ ਵੀ ਕੀ ਬਣਾਉਣ ਲੱਗੀ ਆ, ਤੁਸੀਂ ਸੱਚੀ ਦੇਖਿਓ, ਇੱਕ ਵਾਰ ਬਣਾ ਕੇ ਜ਼ਰੂਰ ਦਿਖਾਇਓ ਆਪਣੇ ਬੱਚਿਆਂ ਨੂੰ, ਤਾਂ ਤੁਸੀਂ ਕਹਿਣਾ ਵੀ ਸੱਚੀ ਬਿਲਕੁਲ ਲੇਜ਼ ਵਾਂਗੂ ਜਿੱਦਾਂ ਚਿਪਸ ਹੁੰਦੇ ਆ ਨਾ, ਇਸ ਤਰ੍ਹਾਂ ਇਹ ਬਣ ਜਾਂਦੇ ਬਿਲਕੁਲ ਕੁਰਕੁਰੇ ਜਿਹੇ। ਇਹ ਜਿੱਦਾਂ ਨਾ ਮੈਂ ਹੁਣ ਪਾਲਕ ਦੀ ਭੁਰਜੀ ਬਣਾ ਕੇ ਹਟੀ ਸੀ, ਮੈਂ ਥੋੜੇ ਜਿਹੇ ਪੱਤੇ ਵਿੱਚੋਂ ਰੱਖ ਲਏ ਸੀ ਇੰਨੇ ਕੁ। ਹੁਣ ਇਹ ਨਾ ਸਮਝਿਓ ਵੀ ਮੈਂ ਪਾਲਕ ਦੇ ਪਕੌੜੇ ਬਣਾਉਣ ਲੱਗੀ, ਮੈਂ ਪਕੌੜੇ ਨਹੀਂ ਬਣਾਉਣ ਲੱਗੀ ਹੈਗੀ। ਇਹ ਤੁਸੀਂ ਦੇਖੀ ਜਾਇਓ ਵੀ ਮੈਂ ਕਿਸ ਤਰ੍ਹਾਂ ਬਣਾਉਣੇ ਆ, ਬਿਲਕੁਲ ਚਿਪਸ ਤੁਹਾਨੂੰ ਲੱਗਣਗੇ ਤੇ ਤੁਸੀਂ ਦੇਖਦੇ ਰਹੋ। ਤੇ ਇਹ ਜਿਹੜੀਆਂ ਡੰਡੀਆਂ ਹੈ ਨਾ, ਇਹ ਸਾਰੀਆਂ ਆਪਾਂ ਇਦਾਂ ਕੱਟ ਦੇਣੀਆਂ, ਡੰਡੀਆਂ ਬਿਲਕੁਲ ਨਹੀਂ ਰੱਖਣੀਆਂ ਨਾਲ, ਬਿਲਕੁਲ ਕੱਲੇ ਪੱਤੇ ਪੱਤੇ ਰੱਖਣੇ ਬਸ। ਇਸ ਤਰ੍ਹਾਂ ਸਾਰੀਆਂ ਡੰਡੀਆਂ ਕੱਟ ਦੇਣੀਆਂ।
ਤੇ ਜੇ ਮੈਂ ਨਾ ਇੱਦਾਂ video ਫਿਰ ਮੈਂ ਵਿੱਚੋਂ ਕੱਟ ਕੇ ਥੋੜ੍ਹਾ ਜਿਹਾ ਬਣਾਉਂਦੀ ਆ, ਕਹਿ ਦਿੰਦੇ ਆ, ਮੈਨੂੰ ਕਿਸੇ ਦਾ ਫੋਨ ਆਇਆ ਸੀ, ਮੇਰੀ ਸਹੇਲੀ ਦਾ ਇੱਕ ਦਾ, ਉਹ ਕਹਿੰਦੀ ਵੀ ਤੂੰ ਇੱਦਾਂ ਨਾ ਪੂਰੀ video ਪਾਇਆ ਕਰ। ਮੈਂ ਕਿਹਾ ਫਿਰ video ਲੰਬੀ ਹੋ ਜਾਂਦੀ ਆ। ਕਹਿੰਦੀ ਨਹੀਂ ਕੋਈ ਗੱਲ ਨਹੀਂ, ਤੂੰ ਨਾ ਪੂਰੀ video ਪਾ ਦਿਆ ਕਰ। ਮੈਂ ਕਿਹਾ ਚੱਲ ਠੀਕ ਆ। ਤੇ ਪਰ ਜੇ ਮੈਂ ਹੁਣ ਇੱਦਾਂ ਸਾਰੀ ਪੂਰੀ video ਪਾਉਣ ਲੱਗੀ, ਉਹ ਤਾਂ ਬਹੁਤ ਲੰਬੀ ਹੋ ਜਾਣੀ ਆ ਨਾ। ਫਿਰ ਮੈਂ ਇੱਦਾਂ ਥੋੜ੍ਹਾ ਜਿੱਦਾਂ ਹੁਣ ਸਾਰੀਆਂ ਡੰਡੀਆਂ ਲਾਉਂਦੀ ਲਾਉਂਦੀ, ਚਲੋ ਇਹ ਥੋੜ੍ਹੇ ਪੱਤੇ ਆ, ਇੰਨੇ ਕੁ ਪੱਤੇ ਆ, ਮੈਂ ਸਾਰੀਆਂ ਇਹਨਾਂ ਦੀਆਂ ਡੰਡੀਆਂ ਜਿਹੜੀਆਂ ਲਾ ਲਈਆਂ ਆ। ਹੁਣ ਤੁਸੀਂ ਦੇਖਿਓ ਇਹ ਕਿੰਨੇ ਵਧੀਆ ਬਣਦੇ ਆ ਚਿਪਸ। ਇੱਕ ਤਾਂ ਬੱਚੇ ਸਾਡੇ ਪਾਲਕ ਵੀ ਖਾ ਲੈਣਗੇ, ਦੂਸਰਾ ਉਹਨਾਂ ਦਾ ਜਿਹੜਾ ਕਹਿੰਦੇ ਲੇਜ਼ ਖਾਣੇ ਅਸੀਂ ਨਾ, ਉਹ ਨਾ ਫਿਰ ਮੰਗਣਗੇ, ਹਨਾ। ਆਹ ਦੇਖੋ ਤੁਸੀਂ, ਇਸ ਤਰ੍ਹਾਂ ਜਿੱਦਾਂ ਪੱਤੇ ਲੈਣੇ ਆ ਆਪਾਂ, ਸਾਫ਼ ਸਾਫ਼ ਜਿਹੇ ਪੱਤੇ ਲੈ ਲੈਣੇ ਆ ਇੱਦਾਂ। ਆਹ ਦੇਖੋ, ਇੱਦਾਂ ਪੱਤੇ ਲੈ ਲਏ ਮੈਂ ਸਾਫ਼ ਸਾਫ਼ ਜਿਹੇ ਬਿਲਕੁਲ। ਤੇ ਇਹਨੂੰ ਆਪਾਂ ਇਸ ਤਰ੍ਹਾਂ ਲਪੇਟ ਕੇ ਇਸ ਤਰ੍ਹਾਂ, ਆਹ ਦੇਖੋ, ਮੈਨੂੰ ਲੱਗਦਾ ਵੀ ਥੋੜ੍ਹਾ ਜਿਹਾ ਬੇਸਣ ਹੋਰ ਪਾ ਦੇਣਾ ਚਾਹੀਦਾ, ਵੈਸੇ ਤਾਂ ਨਹੀਂ ਮੈਂ ਪਾਉਣਾ ਨਹੀਂ ਹੈਗਾ, ਮੈਨੂੰ ਇਸ ਤਰ੍ਹਾਂ ਹੀ ਵਧੀਆ ਲੱਗਦਾ ਆ, ਇੰਨਾ ਹੀ ਪਤਲਾ ਆਪਾਂ ਰੱਖਣਾ। ਆਹ ਦੇਖੋ, ਇੱਧਰ ਤੇਲ ਵੀ ਗਰਮ ਹੋ ਗਿਆ ਆ। ਆਪਾਂ ਇਸ ਤਰ੍ਹਾਂ ਇਹਨੂੰ ਲਪੇਟ ਕੇ ਆਹ ਪੱਤੇ ਨੂੰ, ਆਹ ਦੇਖ ਲਓ, ਤੇ ਆਪਾਂ ਇਹਨੂੰ ਵਿੱਚ ਇਹਦੇ ਤਲ ਦੇਣਾ ਹੈ। ਗੈਸ ਹਾਲੇ ਘੱਟ ਸੀ, ਜ਼ਿਆਦਾ ਤੇਜ਼ ਕਰਨ ਦਾ ਚੇਤਾ ਹੀ ਭੁੱਲ ਗਿਆ ਮੈਨੂੰ। ਆਹ ਦੇਖ ਲਓ, ਇਸ ਤਰ੍ਹਾਂ ਨਾ ਐਨ ਇਹ ਪੱਤੇ ਜਿਹੜੇ ਆ ਕੁਰਕੁਰੇ ਬਣ ਜਾਂਦੇ ਆ, ਜਰਾ ਵੀ ਇੱਦਾਂ ਨਹੀਂ ਹੈਗਾ ਵੀ ਜਿੱਦਾਂ ਆਪਾਂ ਇੱਕ ਪਕੌੜੇ ਵੀ ਬਣਾਉਂਦੇ ਆ ਨਾ, ਤੇ ਪਰ ਬੱਚਿਆਂ ਦੀ ਆਹ ਰੀਝ ਤੁਸੀਂ ਦੇਖਿਓ, ਬਣਾ ਕੇ ਦਿਖਾਇਓ ਬੱਚਿਆਂ ਨੂੰ, ਤੁਹਾਡੇ ਬੱਚੇ ਲੇਜ਼ ਖਾਣਾ ਭੁੱਲ ਜਾਣਗੇ। ਇੱਦਾਂ ਦੀ ਚੀਜ਼ ਬਣਾ ਕੇ ਦਿਆ ਕਰੋ। ਤੇ ਆਪਾਂ ਇੱਕ ਦੋ ਤੁਹਾਨੂੰ ਪੱਤੇ ਹੋਰ ਵੀ ਪਾ ਕੇ ਦਿਖਾਉਂਦੀ, ਕਿਉਂਕਿ ਮੈਂ ਬਾਹਲੇ ਪੱਤੇ ਰੱਖੇ ਵੀ ਨਹੀਂ ਹੈਗੇ, ਤੇ ਮੈਂ ਇੱਧਰ ਭੁਰਜੀ ਬਣਾਈ ਆ, ਇਸ ਕਰਕੇ ਉਹਦੇ ਚੋਂ ਹੀ ਰੱਖ ਲਏ ਸੀ ਥੋੜ੍ਹੇ ਜਿਹੇ। ਲਓ, ਹੁਣ ਮੈਂ ਤੁਹਾਨੂੰ ਦਿਖਾਉਂਦੀ ਆ ਹੋਰ ਵੀ ਪਾ ਕੇ। ਆਹ ਦੇਖੋ, ਇਹਦੇ 'ਚ ਆਪਾਂ ਕੱਢ ਕੱਢ ਕੇ ਇਸ ਤਰ੍ਹਾਂ ਰੱਖ ਲੈਂਦੇ ਹਾਂ। ਬਹੁਤ ਸਵਾਦ ਨਾਲ ਬੱਚੇ ਖਾਂਦੇ ਆ ਇਹਨਾਂ ਨੂੰ। ਆਹ ਦੇਖੋ, ਸੰਦੀਪ ਕਰ ਇੱਧਰ। ਆਹ ਦੇਖੋ, ਇਹ ਬਸ ਇਸ ਤਰ੍ਹਾਂ ਬਸ ਲਬੇੜ ਲਬੇੜ ਕੇ ਪੱਤੇ ਜਿਹੜੇ ਆ ਪਾਈ ਚੱਲੋ। ਲਓ, ਇਸ ਤਰ੍ਹਾਂ। ਪਹਿਲਾਂ ਤੇਲ ਨਹੀਂ ਸੀ ਪੂਰਾ ਗਰਮ, ਹਨਾ, ਹੁਣ ਤੇਲ ਗਰਮ ਹੋ ਗਿਆ, ਹੁਣ ਬਹੁਤ ਜਲਦੀ ਬਣਨਗੇ। ਪਹਿਲਾਂ ਮੈਂ ਦੇਖਿਆ ਨਹੀਂ ਤੇਲ, ਠੰਡੇ ਤੇਲ 'ਚ ਹੀ ਪਾ ਦਿੱਤਾ ਪੱਤਾ। ਹੁਣ ਦੇਖੋ, ਮਿੰਟੋ ਮਿੰਟ ਹੀ ਬਣਦੇ ਜਾਣਗੇ। ਦੇਖੋ, ਇੱਧਰ ਕਰ ਮਾੜਾ। ਆਹ ਦੇਖੋ, ਤੁਹਾਨੂੰ ਮੈਂ ਤੋੜ ਕੇ ਵੀ ਦਿਖਾ ਦਿੰਨੀ ਹਾਂ। ਆਹ ਦੇਖੋ, ਦੇਖ ਲਓ, ਆਉਂਦੀ ਨਾ ਆਵਾਜ਼? ਇਹ ਆਹ।
ਕੁਛ ਨਹੀਂ ਜਾਣ।
ਹਾਂ, ਲੈ ਖਾ ਕੇ ਦੇਖ ਲੈ। ਮਾਮੂ ਨੂੰ ਦਿਖਾ ਵਿੱਚ ਨਾ ਬੋਲੀ ਮੈਨੂੰ। ਲਓ ਦੇਖੋ, ਇਹ ਕਿੰਨੇ ਸੋਹਣੇ ਲੱਗਦੇ ਆ। ਮੈਂ ਤਾਂ ਕਹਿੰਦੀ ਏਦਾਂ ਤੁਸੀਂ ਆਪਣੇ ਬੱਚਿਆਂ ਨੂੰ ਖਿਲਾਇਆ ਕਰੋ, ਨਾਲੇ ਤੋਂ ਪੱਤੇ ਵੀ ਪਾਲਕ ਵੀ ਖਾ ਲੈਣਗੇ ਤੇ ਨਾਲੇ ਆਪਣੇ ਉਹਨਾਂ ਦੀ ਰੀਝ ਪੂਰੀ ਹੋ ਜਾਂਦੀ ਹੈ। ਜ਼ਰੂਰ ਬੱਚੇ ਤੁਹਾਡੇ ਕਹਿਣਗੇ ਵੀ ਸਾਨੂੰ ਹਨਾ ਦੁਬਾਰਾ ਵੀ ਇਸ ਤਰ੍ਹਾਂ ਬਣਾ ਕੇ ਦਿਓ। ਮੇਰੇ ਬੱਚੇ ਤਾਂ ਦੇਖ ਲਓ, ਹੁਣ ਵੀ ਬੇਟੀ ਮੇਰੀ ਆਈ ਆ ਤਾਂ ਕਹਿੰਦੀ ਮੰਮੀ ਇਹਨੂੰ ਹਨਾ ਵੀ ਦੋਹਤੇ ਮੇਰੇ ਨੂੰ ਕਹਿੰਦੀ ਵੀ ਉਹਨੂੰ ਤੁਸੀਂ ਬੱਚੇ ਮੇਰੇ ਨੂੰ ਬਣਾ ਕੇ ਦਿਓ ਮੰਮੀ, ਜਿੱਦਾਂ ਸਾਨੂੰ ਬਣਾ ਕੇ ਦਿੰਦੇ ਹੁੰਦੇ ਸੀ। ਤੇ ਆਹ ਹੁਣ ਮੈਂ ਇਸੇ ਤਰ੍ਹਾਂ ਹੀ ਸਾਰੇ ਪੱਤੇ ਮੈਂ ਇੱਦਾਂ ਹੀ ਬਣਾਉਣੇ ਆ, ਇਸ ਤਰ੍ਹਾਂ। ਬਹੁਤ ਵਧੀਆ ਬਣ ਜਾਂਦੇ ਸਾਰੇ ਇੱਦਾਂ। ਦੇਖ ਲਓ, ਪੂਰੇ ਪੂਰੇ ਪੱਤੇ ਪਾਏ ਹੋਏ ਆ ਆਪਾਂ, ਏਦਾਂ ਕੱਟਣੇ ਵੱਢਣੇ ਨਹੀਂ ਹੈਗੇ ਪੱਤੇ। ਤੁਸੀਂ ਛੋਟੇ ਵੱਡੇ ਲੈਣੇ, ਉਹ ਤੁਹਾਡੀ ਮਰਜ਼ੀ ਆਪਣੀ, ਹਨਾ। ਮੇਰੇ ਕੋਲ ਪਰ ਇਦਾਂ ਦੇ ਸੀਗੇ, ਮੈਂ ਇਦਾਂ ਦੇ ਫਿਰ ਲੈ ਲਏ, ਕਿਉਂਕਿ ਮੈਂ ਤਾਂ ਭੁਰਜੀ ਬਣਾਉਣ ਲਈ ਲਏ ਸੀਗੇ, ਕਿਉਂਕਿ ਮੇਰੀ ਬੇਟੀ ਦੀ ਸਿਹਤ ਕੁਛ ਠੀਕ ਨਹੀਂ, ਮੈਂ ਉਹਦੇ ਲਈ ਭੁਰਜੀ ਬਣਾਉਣੀ ਸੀ ਤਾਂ ਪਾਲਕ ਲਈ ਸੀ। ਪਰ ਉਹ 'ਚੋਂ ਮੈਂ ਥੋੜ੍ਹੇ ਜਿਹੇ 10-12 ਪੱਤੇ ਰੱਖ ਲਏ ਸੀ। ਮੈਂ ਕਿਹਾ ਆਪਣੇ ਦੋਹਤਿਆਂ ਨੂੰ ਬਣਾ ਕੇ ਦਿੰਦੀ ਹਾਂ ਇਹ, ਤੇ ਹੁਣ ਮੈਂ ਉਹਨਾਂ ਲਈ ਇਹ ਬਣਾਉਂਦੀ ਪਈ ਹਾਂ। ਇਹ ਦੇਖੋ ਕਿੰਨੇ ਵਧੀਆ ਲੱਗਦੇ, ਕੋਈ ਨਵੀਂ ਚੀਜ਼ ਆ, ਯਾਨੀ ਕਿ ਤੁਸੀਂ ਇਹ ਕਹੋਗੇ ਵੀ ਹਾਂ ਇਸ ਤਰ੍ਹਾਂ ਦੀ ਆਪਾਂ ਦੇਖਿਆ ਨਹੀਂ ਕਦੇ, ਤੇ ਵਧੀਆ ਲੱਗਦੇ ਆ ਜਦੋਂ ਬੱਚੇ ਆ ਦੇਖੋ ਹਨਾ। ਇਹ ਦੇਖੋ ਆ ਜਿਹੜਾ ਬਣਿਆ ਪਿਆ ਕਿੰਨਾ ਵਧੀਆ ਲੱਗਦਾ, ਦੇਖ ਲਓ ਐਨ ਇਸ ਤਰ੍ਹਾਂ। ਆ ਦੇਖੋ, ਆਹ ਪੱਤਾ ਮੈਨੂੰ ਬਹੁਤ ਪਸੰਦ ਆਇਆ, ਦੇਖੋ ਕਿੰਨਾ ਸੋਹਣਾ ਪੱਤਾ ਹੈ ਇਹ। ਆਹ ਦੇਖੋ, ਆਹ ਦੇਖੋ। ਹੁਣ ਮੈਂ ਇਦਾਂ ਹੀ ਬਸ ਸਾਰੇ ਪੱਤੇ ਜਿਹੜੇ ਆ ਨਾ, ਵੱਡੇ ਛੋਟੇ ਲੈਣੇ ਉਹ ਤੁਹਾਡੀ ਮਰਜ਼ੀ ਆ ਆਪਣੀ, ਪਰ ਮੈਨੂੰ ਆਹ ਦੇਖੋ ਕਿੰਨਾ ਵਧੀਆ ਹੈ। ਇਹਦੇ ਨਾਲ ਮੈਂ ਛੋਟੇ ਪੱਤੇ ਦੋ ਕੁ ਪਾ ਦਿੰਦੀ ਹਾਂ ਹੋਰ। ਛਿੱਟਾ ਨਾ ਪੈ ਜਾਵੇ, ਆਪਣਾ ਧਿਆਨ ਵੀ ਰੱਖਿਓ। ਲਿਆ ਇਹ, ਇਹਨੂੰ ਆਪਾਂ ਕੀ ਕਹਿ ਸਕਦੇ ਆ, ਪਾਲਕ ਚਿਪਸ ਵੀ ਕਹਿ ਸਕਦੇ ਆ, ਹਨਾ। ਤੇ ਇੱਕ ਇਹ ਬੱਚਿਆਂ ਲਈ ਵੀ ਚਲੋ ਜ਼ਿਆਦਾ ਨਹੀਂ, ਸਿਹਤ ਨੂੰ ਵੀ ਖਰਾਬ ਨਹੀਂ ਕਰਦੇ ਹੈਗੇ। ਚਲੋ ਤਲੇ ਤਾਂ ਜ਼ਰੂਰ ਹੈਗੇ ਆ, ਪਰ ਇਹਦੇ ਨਾਲ ਨਾਲ ਇਹ ਮਤਲਬ ਪਾਲਕ ਵੀ ਹੈਗੀ ਆ।
ਹੈਲਦੀ।
ਹਾਂ, ਹੈਲਦੀ ਵੀ ਆ। ਦੇਖੋ ਕਿੰਨਾ ਵਧੀਆ ਲੱਗਦੇ, ਤੁਸੀਂ ਆਪਣੇ ਕੋਈ ਗੈਸਟ ਵੀ ਆਉਂਦੇ ਆ, ਉਹਨਾਂ ਦੇ ਮੂਹਰੇ ਵੀ ਰੱਖ ਸਕਦੇ। ਦੇਖੋ ਕਿੰਨੇ ਵਧੀਆ ਬਣੇ ਹੋਏ, ਬਿਲਕੁਲ ਐਨ ਕੁਰਕੁਰੇ ਬਣੇ ਆ। ਦੇਖ ਲਓ ਕਮਾਲ, ਆਹ ਦੇਖੋ, ਤੇ ਜੇ ਤੁਹਾਨੂੰ ਮੇਰਾ ਇਹ ਬਣਿਆ ਹੋਇਆ ਨਾਸ਼ਤਾ ਵਧੀਆ ਲੱਗਾ ਆ ਤੇ ਤੁਸੀਂ ਨਾ ਮੇਰੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇੰਨਾ ਦੱਬ ਕੇ ਸ਼ੇਅਰ ਕਰੋ ਕਿਉਂਕਿ ਸਾਰੇ ਜਾਣੇ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਦਾ ਨਾਸ਼ਤਾ ਬਣਾ ਕੇ ਖਿਲਾਉਣ। ਤੇ ਆਪਾਂ ਮਿਲਾਂਗੇ ਇੱਕ ਨਵੀਂ video ਵਿੱਚ, ਓਨਾ ਚਿਰ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।